ਮੁਕਾਬਲਾ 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 ਸਕੂਲ ਦੇ ਸਟੇਡੀਅਮ 'ਚ ਮੁਕਾਬਲਾ ਤਾਂ ਹੋਇਆ ਪਰ ਮੁਕਾਬਲਾ ਨਿਆਣਿਆਂ ਦਾ ਨਹੀਂ ਬਲਕਿ ਪੁਲਸ ਤੇ ਗੋਨਾ ਗਾਰਾਂ ਦੇ ਵਿੱਚ ਫਿਲਮੀ ਸਟਾਈਲ ਦੇ ਵਿੱਚ ਹੋਇਆ ਸਭ ਕੁਝ ਇਹ ਤਸਵੀਰਾਂ ਨੇ ਕਪੂਰਥਲਾ ਪੁਲਸ ਦੀਆਂ ਕਪੂਰਥਲਾ ਪੁਲਸ ਦੀ ਗੱਡੀ ਇੱਕ ਗੱਡੀ ਦਾ ਪਿੱਛਾ ਕਰ ਰਹੀ ਹੈ ਫਿਲਮੀ ਸਟਾਈਲ ਦੇ ਵਿੱਚ ਗੱਡੀ ਭੱਜ ਰਹੀ ਹੈ ਪੁਲਸ ਦਾ ਹੂਟਰ ਵੱਜ ਰਿਹਾ ਹੈ ਪਰ ਅਪਰਾਧੀਆਂ ਦੇ ਹੌਸਲੇ ਉੱਚੇ ਨੇ ਪਰ ਪੁਲਸ ਦੇ ਹੌਸਲੇ ਵੀ ਘੱਟ ਨੇ ਪੁਲਸ ਨੂੰ ਵੀ ਪੂਰੀ ਉਮੀਦ ਹੈ ਕਿ ਗਾਹ ਜਾ ਕੇ ਸੇ ਇਹਨਾਂ ਨੂੰ ਕਾਬੂ ਤੱਕ ਕਰ ਹੀ ਲੈਣਾ ਹੈ ਔਰ ਆਖਰਕਾਰ ਜਿਹੀ ਹੋਇਆ ਪੁਲਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਤੇ ਇਹ ਕਾਬੂ ਹੋਣ ਤੋਂ ਪਹਿਲਾਂ ਇੱਕ ਸਕੂਲ ਦੇ ਸਟੇਡੀਅਮ 'ਚ ਜਾ ਫੜੇ ਬਸ ਫਿਰ ਕੀ ਸੀ ਸਕੂਲ ਦੇ ਸਟੇਡੀਅਮ 'ਚ ਸ਼ੁਰੂ ਹੋ ਗਿਆ ਮੁਕਾਬਲਾ ਔਰ ਜ਼ਾਹਿਰ ਦੀ ਗੱਲ ਹੈ ਜਦੋਂ ਮੁਕਾਬਲਾ ਗੋਨਾਗਾਰਾਂ ਤੇ ਪੁਲਸ ਦੇ ਵਿੱਚ ਹੋਵੇ ਤਾਂ ਜਿੱਤ ਪੁਲਸ ਦੀ ਹੁੰਦੀ ਹੈ ਔਰ ਜਿਹੀ ਹੋਇਆ ਇਹ ਵੱਡੇ ਗੈਂਗਸਟਰ ਹੋ ਚੁੱਕੇ ਨੇ ਇੱਕ ਗ੍ਰਿਫਤਾਰ ਆਖਰਕਾਰ ਕਿਵੇਂ ਹੋਈ ਇਹ ਗ੍ਰਿਫਤਾਰੀ ਆਓ ਤੁਹਾਨੂੰ ਦਿਖਾਨੇ ਆ ਕੀ ਹੈ ਪੂਰਾ ਮਾਮਲਾ ਇਸ ਤੇ ਕਾਰਵਾਈ ਕਰਦੇ ਹੋਏ ਸਾਡੇ ਗੌਰਵਪੁਰਾ ਜੀ ਜਿਹੜੀ ਐਸਐਸਪੀ ਜਿਹੜੇ ਹੈਗੇ ਨੇ ਕਪੂਰਥਲਾ ਦੀ ਇਹਨਾਂ ਸਾਡੇ ਕੋਲ ਕੱਲ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨਟੋਰੀਅਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅਮਰਸਾਹ ਦੇ ਉਹ ਸਾਡੇ ਕਪੂਰਥਲੇ ਤੋਂ ਫਤੂ ਟਿੰਗੇ ਏਰੀਏ ਦੇ ਵਿੱਚ ਜਿਹੜੇ ਹੈਗੇ ਮੂਵਮੈਂਟ ਆਈ ਔਰ ਉਹ ਕੋਈ ਵਾਅਦਤ ਕਰਨ ਦੇ ਜਾਂ ਇਮੀਡੀਏਟਲੀ ਐਸਐਸਪੀ ਸਰ ਗੌਰਵਪੁਰਾ ਜੀ ਨੇ ਜਿਹੜੀਆਂ ਹੈਗੀਆਂ ਦੋ ਟੀਮਾਂ ਬਣਾਈਆਂ ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀਐਸਪੀ ਡੀ ਸਾਹਬ ਦੀ ਸੀਗੀ ਫਮੰਦੇ ਨਾਲ ਸਾਡੇ ਇਨਚਾਰਜ ਸੀਆਈਏ ਜਰਨੈਲ ਸਿੰਘ ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨ ਫਰੋਦੀ ਦੀ ਹਰਕਦੇਵ ਜੀ ਇਹਨਾਂ ਟੀਮਾਂ ਨੇ ਜਦੋਂ ਚੇਸ ਕੀਤਾ ਤਾਂ ਇਹਨਾਂ ਨੇ ਇੱਕ ਆਈ 20 ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ ਜਿਹੜਾ ਵਾਈਟ ਰੰਗ ਦਾ ਜਿਹੜਾ ਸੀਗਾ ਆਈ 20 ਜਿਹਦਾ ਨੰਬਰ ਪੀਵੀ ਜਿਹੜਾ 8ਈਜ਼ੈਡ 0649 ਸੀਗਾ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਗੱਡੀ ਤੋਂ ਸਾਡੀਆਂ ਪੁਲਸ ਪਾਰਟੀ ਨੇ ਬੜੀ ਮਸ਼ਹਾਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨਾਂ ਨੂੰ ਪਿੱਛਾ ਕਰ ਰਹੇ ਸੀਗੇ ਤੇ ਫੱਟੂਟੇng ਦੇ ਏਰੀਏ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੈ ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਗਤਰੀ ਕਿ ਉਹ ਵੀ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ ਇਸ ਕਰਕੇ ਫਾਇਰਿੰਗ ਹੋਈ। ਇਸ ਤੋਂ ਬਾਅਦ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ ਇਹਨਾਂ ਨੇ ਕੀਪੋਰਡ ਦੇ ਏਰੀਏ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰਾਉਂਡ ਅਪ ਰਾਉਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚਾਉਣ ਦੇ ਲਈ ਜਿਹੜੇ ਸੀਗੇ ਉੱਥੇ ਸਕੂਲ ਸੀਗਾ ਇੱਕ ਸਕੂਲ ਦੀ ਬਿਲਡਿੰਗ ਦੇ ਵਿੱਚ ਚੜ ਗਿਆ ਔਰ ਸਕੂਲ ਦੀ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਕੇਰਾ ਪੈ ਗਿਆ ਪੁਲਿਸ ਨੂੰ ਇਹਨਾਂ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ ਇਹਨਾਂ ਨੇ ਉੱਤੋਂ ਛਾਲਾ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਟ ਸੀਗਾ ਉਹਦਾ ਸਰਫੇਜਿੰਗ ਕਰਕੇ ਇਹਨਾਂ ਦੇ ਕਾਫੀ ਸੱਟਾ-ਸੱਟਾਂ ਲੱਗੀਆਂ ਨੇ ਜਿਹੜੇ ਜ਼ੇਰੇ ਇਲਾਜ ਹੈ। ਸੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਜਦੋਂ ਫਿਰ ਬਾਅਦ ਵਿੱਚ ਪੁਲਿਸ ਨੇ ਪੁੱਛਗਿੱਛ ਕੀਤੀ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜਿਹੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਤੂਸ ਔ ਇਹਨਾਂ ਦਾ ਜਿਹੜਾ ਜਕਪਰੀ ਸਿੰਘ ਜੱਗਾ ਹੈਗਾ ਜੀ ਇਹ ਆਪਣੇ ਸਪਤੀ ਮਲਕੋ ਸੁਲਤਾਨਵਿੰਡ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਕਰਮਬੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਵਿੰਡ ਦਾ ਹੈ ਜਿਹੜਾ ਜਕਪਰੀ ਜੱਗਾ ਇਹਦੇ ਉੱਤੇ 14 ਮੁਕਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕਨਵੀ ਹੈਗਾ ਇਹਦੇ ਉੱਤੇ ਇੱਕ ਮੁਕਦਮਾ ਦਰਜ ਹੈ। ਇਹ ਜਿਹੜਾ ਵੈਪਨ ਦੇ ਦੇਖੋ ਇਹ ਜਿਹੜੇ ਹਾਰਡ ਕੋਰ ਕਿਦਾਂ ਇਹਦੇ ਆਲਰੇਡੀ ਚਾਹ ਤਾਂ 14 ਮੁਕਦਮੇ ਉੱਤੇ ਦਰਜ ਹੈਗੇ ਨੇ ਔਰ ਤੁਹਾਨੂੰ ਇਨਫੋਰਮੇਸ਼ਨ ਸੀ ਕਿ ਕੁਝ ਕੰਮ ਜਾ ਰਹੇ ਨੇ ਸਾਡੇ ਏਰੀਆ ਦੇ ਵਿੱਚ ਉਸੇ ਲੀਡ ਉੱਤੇ ਹੀ ਇਹ ਕਾਰਵਾਈ ਕੀਤੀ ਗਈ। ਬਾਕੀ ਜਿਹੜੀ ਹੈਗੀ ਪੁੱਛ ਕੇ ਚੈਨਾ ਦੀ ਜਿਹੜੀ ਹੈ ਡਿਟੇਲ ਨਾਲ ਚਲ ਕੇ ਤੁਹਾਨੂੰ ਹੋਰ ਵੀ ਚੜ੍ਹੇ ਖਰਾਸੇ 80% ਕੋਨ ਆ ਜਿਹੜਾ ਦੇਖੋ ਮੈਂ ਨਾਮ ਨਹੀਂ ਡਿਸਕਲੋਸ ਕਰ ਪਾਵਾਂਗਾ ਪਰ ਆਨਟੀਫਾਈ ਹੋ ਗਿਆ ਕਾਹਦੀਆਂ ਪਰਸਰਕ ਹੋ ਗਈ ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਿਆ ਸੈਟਅਪ ਕਰਦੇ ਅੱਧਾ ਘੰਟਾ ਲੱਗਾ ਹੋਵੇਗਾ ਉਸ ਤੋਂ ਬਾਅਦ ਜਿਹੜਾ ਸੀਗਾ 40-45 ਮਿੰਟ ਦਾ ਸਾਰਾ ਮਤਲਬ ਕਿ 1 ਘੰਟਾ 1.5 ਘੰਟਾ ਸਾਡਾ ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ ਫਿਰ ਉਹਦੀ ਚੇਜ਼ ਆਊਟ ਹੋਈ ਕਿਉਂਕਿ ਵਹੀਕਲ ਓਵਰ ਸ ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਏ ਚ ਹੀ ਕਨਫਾਈਨ ਰਹਿਣ ਬਾਹਰ ਨਾ ਜਾਣ ਪਰ ਇਹ ਫੜੇ ਜਾਣੇ ਬੜੀ ਵਧੀਆ ਜਿਹੜਾ ਸੀ ਆਈਏ ਦਾ ਔਰ ਸੁਲਤਾਨਪੁਰ ਲੋਧੀ ਜਿਹੜੀ ਹੈਗਾ ਕੋਆਰਡੀਨੇਟ ਇੱਕ ਐਫਰਟ ਕਰਕੇ ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਕੀਤਾ ਹੋਈ ਫਾਇਰ ਤੇ ਨਾ ਹੋਈ ਫਾਇਰ ਤਿੰਨ ਰਾਉਂਡ ਕੀਤੇ ਸੀਗੇ ਜਵਾਬੀ ਪੁਲਿਸ ਨੇ ਫਾਇਰ ਕੀਤੇ ਹੈ ਜੇਰੇ ਨਾਲ ਕਿਨੇ ਜਾਇਆ ਜੇਰੇ ਇਲਾਕੇ ਦਾ ਜਸਪੀ ਜੱਸਾ ਹੈਗਾ ਇਹਦੇ ਸੱਟਾਂ ਲੱਗੀਆਂ ਵੀ ਐਨੇ ਜਦੋਂ ਪੁਲਿਸ ਨੂੰ ਘੇਰਾ ਵੇਖ ਕੇ ਉਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫੁਅਰੇ ਦੇ ਕਾਫੀ ਜੜੀਆਂ ਸੀਗੀਆਂ ਸੱਟਾਂ ਉਹਦੇ ਕਿਨੇ ਦੇਖਣ ਸੀਗਾ ਉਹਨਾਂ ਕੋਲ ਇੱਕ ਵੈਪਨ ਕਵਰ ਹੋਇਆ